ਕਿ ਮਾਫੀ ਦਾ ਫੈਸਲਾ ਹੁਣ ਹੋਣਾ ਚਾਹੀਦਾ ਵਾ। ਬਿਕਰਮ ਮਜੀਠੀਆ ਤੋਂ ਜਿਹੜੀ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਸੀਗੀ, ਹੁਣ ਭਗਵੰਤ ਮਾਨ ਰੋਜ਼-ਰੋਜ਼ ਨਹੀਂ ਭੱਜ ਸਕਦਾ। ਮੇਰੀ ਚੁਣੌਤੀ ਆ ਉਹਨੂੰ ਕਿ ਹੁਣ ਦੱਸ ਕਿ ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਜਿਹੜੀ ਮਾਫੀ ਮੰਗੀ, ਤੂੰ ਉਹਨਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ? ਕਿਉਂਕਿ ਹਰਪਾਲ ਚੀਮੇ ਨੇ ਤਾਂ ਕਹਿ ਦਿੱਤਾ ਕਿ ਮੈਂ ਸਹਿਮਤ ਹਾਂ। ਹੁਣ ਭਗਵੰਤ ਮਾਨ ਜੀ, ਤੁਹਾਡਾ ਫਰਜ਼ ਬਣਦਾ ਤੁਸੀਂ ਦੱਸੋ। ਹੁਣ ਤੁਸੀਂ ਬਹੁਤਾ ਦੇਰ ਨਹੀਂ ਭੱਜ ਸਕਦੇ। ਵੀਹ ਤਰੀਕ ਨੂੰ ਅਰਵਿੰਦ ਕੇਜਰੀਵਾਲ ਬਰਨਾਲੇ ਆ ਰਹੇ ਤੇ ਸੀਟ ਵੀ ਸੰਗਰੂਰ ਦੀ ਆ ਪਾਰਲੀਮੈਂਟ ਦੀ। ਸਟੇਜ ਦੇ ਉੱਤੇ ਖੜ ਕੇ ਭਗਵੰਤ ਮਾਨ ਨੂੰ ਦੱਸਣਾ ਪਵੇਗਾ ਕਿ ਜੇ ਤਾਂ ਤੂੰ ਅਰਵਿੰਦ ਕੇਜਰੀਵਾਲ ਦੀ ਮਾਫੀ ਦੇ ਖਿਲਾਫ ਹੈ ਤੇ ਉੱਥੋਂ ਜਨਤਾ ਨੂੰ ਦੱਸ ਬੋਲ ਕੇ ਕਿ ਮੈਂ ਅਰਵਿੰਦ ਕੇਜਰੀਵਾਲ ਦੀ ਮਾਫੀ ਦੇ ਖਿਲਾਫ ਹਾਂ ਤੇ ਅਸਤੀਫਾ ਮੇਰਾ ਬਰਕਰਾਰ ਆ ਤੇ ਮੈਂ ਇਹਨਾਂ ਦੀਆਂ ਨੀਤੀਆਂ ਦੇ ਨਾਲ ਸਹਿਮਤ ਨਹੀਂਗਾ, ਤੇ ਜਾਂ ਫਿਰ ਉਦੋਂ ਕਬੂਲ ਕਿ ਮੈਂ ਇੱਕ ਸਾਲ ਲੋਕਾਂ ਦੇ ਸਾਹਮਣੇ ਝੂਠ ਬੋਲਿਆ ਔਰ ਮੈਂ ਇਹਦੀ ਮਾਫੀ ਦੇ ਨਾਲ ਸਹਿਮਤ ਹਾਂ, ਮੈਂ ਬਿਕਰਮ ਮਜੀਠੀਆ ਦਾ ਦੇ ਨਾਲ ਸਹਿਮਤ ਹਾਂ, ਅਸੀਂ ਉਹਨੂੰ ਡਰੱਗ ਦਾ ਸਰਗਣਾ ਨਹੀਂ ਮੰਨਦੇ। ਇਹ ਉਹ ਲੋਕ ਆ ਜਿਹੜੇ ਬਿਕਰਮ ਮਜੀਠੀਆ ਨੂੰ ਕਹਿੰਦੇ ਸੀਗੇ कॉलर से पकड़ के अंदर देंगे, तीन महीने हैं, या तू मुझको पकड़ के अंदर दे दे, नहीं तो जब सरकार बनेगी पंजाब में आम आदमी की, तेरे को कॉलर के कॉलर से पकड़ के अंदर देंगे। ਇਸ ਗੱਲ ਦਾ ਕਲੈਰੀਫਿਕੇਸ਼ਨ ਭਗਵੰਤ ਸਿੰਘ ਮਾਨ ਨੂੰ ਦੇਣਾ ਪਵੇਗਾ, ਬਹੁਤ ਦੇਰ ਨਹੀਂ ਭੱਜ ਸਕਦਾ।